ਪੁੱਤ ਦੇ ਵਿਆਹ ਦੇ ਕਾਰਡ ਵੰਡਣ ਗਏ ਪਿਓ ਨਾਲ ਵਾਪਰ ਗਿਆ ਇਹ ਭਾਣਾ। ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਫਤਿਹਵਾਲਾ ਦੇ ਇੱਕ ਪਰਿਵਾਰ ਨਾਲ ਬਹੁਤ ਦੁਖਦਾਇਕ ਭਾਣਾ ਵਾਪਰ ਗਿਆ। ਪਰਿਵਾਰ ਆਪਣੇ ਬੇਟੇ ਦੇ ਵਿਆਹ ਦਾ ਕਾਰਡ ਵੰਡਣ ਆਪਣੇ ਸਹੁਰੇ ਪਰਿਵਾਰ ਤੋਂ ਵਾਪਸ ਆ ਰਿਹਾ ਸੀ ਕਿ ਜੀਰਾ ਦੇ ਨਜ਼ਦੀਕ ਸੜਕ ਹਾਦਸਾ ਵਾਪਰ ਗਿਆ। ਲੜਕੇ ਦੇ ਪਿਤਾ ਦੀ ਥਾਂ ਤੇ ਮੌਤ ਹੋ ਗਈ। ਮ੍ਰਿਤਕ ਮੱਲਾਂਵਾਲਾ ਦੇ ਨਜ਼ਦੀਕੀ ਪਿੰਡ ਫਤਿਹਵਾਲਾ ਦਾ ਰਹਿਣ ਵਾਲਾ ਸੀ। ਮ੍ਰਿਤਕ ਦਾ ਬੇਟਾ ਵਿਦੇਸ਼ ਵਿੱਚ ਰਹਿੰਦਾ ਸੀ। ਉਸਨੇ ਆਪਣੇ ਵਿਆਹ ਕਰਵਾਉਣ ਲਈ ਪਰਸੋਂ ਆਪਣੇ ਘਰ ਆਉਣਾ ਸੀ। ਖੁਸ਼ੀਆਂ ਵਾਲੇ ਘਰ ਵਿੱਚ ਮਾਤਮ ਛਾ ਗਿਆ। ਵਿਆਹ ਵਾਲੀ ਘੋੜੀ ਚੜਨ ਤੋਂ ਪਹਿਲਾਂ ਪੁੱਤ ਆਪਣੇ ਪਿਓ ਦੀ ਅਰਥੀ ਨੂੰ ਦੇਵੇਗਾ ਮੋਢਾ। ਪਰਿਵਾਰ ਵਿੱਚ ਸੋਗ ਦਾ ਮਾਹੌਲ ਬਣਿਆ ਏ।
ਵੇਖੋ ਜੀ, ਜਿਹੜੀ ਕੱਲ ਦੁਰਘਟਨਾ ਹੋਈ ਆ ਜੀਰੇ ਵਿਖੇ ਪਿੰਡ ਫਤਿਹਵਾਲਾ, ਉਹ ਕਿਸ ਤਰ੍ਹਾਂ ਹੋਈ ਆ?
ਮੈਂ ਗੁਰਮੇਲ ਸਿੰਘ ਫਤਿਹਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab। ਉਹ ਕੱਲ ਜਿਹੜੀ ਘਟਨਾ ਹੋਈ ਆ, ਉਹ ਜਿਹੜੇ ਨੌਜਵਾਨ ਦੇ ਨਾਲ ਇਹ ਘਟਨਾ ਹੋਈ ਆ, ਉਹ ਮੇਰੇ ਨਗਰ ਦਾ ਅ, ਰਹਿਣ ਵਾਲਾ ਸੀ, ਸੁਖਵਿੰਦਰ ਸਿੰਘ ਉਰਫ ਕਾਲਾ ਨਾਮ ਸੀ। ਅ, ਉਸ ਦੇ ਬੇਟੇ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ, ਜੋ ਕਿ ਆਸਟ੍ਰੇਲੀਆ ਦੇ ਵਿੱਚ ਪੜ੍ਹਾਈ ਕਰਨ ਵਾਸਤੇ ਗਿਆ ਹੋਇਆ ਵਾ ਤੇ ਉਹਦੇ ਵਿਆਹ ਦੇ ਸਬੰਧ ਦੇ ਵਿੱਚ ਉਹ ਰਿਸ਼ਤੇਦਾਰੀਆਂ ਦੇ ਵਿੱਚ ਕਾਰਡ ਵੰਡਣ ਦੇ ਵਾਸਤੇ ਗਿਆ ਹੋਇਆ ਸੀ, ਜੋ ਕੋਟ ਈਸੇ ਖਾਂ ਤੋਂ ਜੀਰਾ ਰੋਡ ਆ ਹੈ, ਉਸ ਦੇ ਉੱਤੇ ਅ, ਤਲਵੰਡੀ ਜੱਲੇ ਖਾਂ ਪਿੰਡ ਦੇ ਕੋਲੇ ਬੜੀ ਮੰਦਭਾਗੀ ਘਟਨਾ ਵਾਪਰੀ ਆ। ਇੱਕ ਅ, ਸਕਾਰਪੀਓ ਗੱਡੀ ਦੇ ਉੱਤੇ ਜਾ ਰਹੇ ਸੀ ਤੇ ਅ, ਜਿਹੜੀ ਅ, ਬੱਸ ਦੇ ਨਾਲ ਜਿਹੜੀ ਉਹ ਭਿਆਨਕ ਟੱਕਰ ਹੋਣ ਦੇ ਕਰਕੇ ਮੌਕੇ ਤੇ ਸੁਖਵਿੰਦਰ ਸਿੰਘ ਦੀ ਜਿਹੜੀ ਮੌਤ ਮੌਤ ਹੋ ਗਈ ਆ। ਇਸ ਘਟਨਾ ਦੇ ਨਾਲ ਸਾਡੇ ਜਿੱਥੇ ਪਿੰਡ ਦੇ ਵਿੱਚ ਜਾਂ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਉਹ ਫ- ਚੱਲ ਰਹੀ ਆ, ਕਿਉਂਕਿ ਅ, ਬੜਾ ਵਧੀਆ ਇਨਸਾਨ ਸੀ ਸੁਖਵਿੰਦਰ ਸਿੰਘ, ਕਿਸੇ ਨਾਲ ਉੱਚੀ ਨਹੀਂ ਨੀਵੀਂ ਨਹੀਂ। ਅ, ਗੁਰੂ ਸਾਹਿਬ ਦੀ ਨੇ ਕਿਰਪਾ ਦੇ ਨਾਲ ਉਹਨੇ ਆਪਣੇ ਬੇਟੇ ਦਾ ਵਿਆਹ ਰੱਖਿਆ ਹੋਇਆ ਸੀ, ਜਿਹੜਾ ਕਿ ਖੁਸ਼ੀਆਂ ਦੇ ਅ, ਜਿਹੜੇ ਉਹ ਕਾਰਜ ਸੀ, ਤੇ ਅੱਜ ਸਾਡੇ ਪਿੰਡ ਦੇ ਵਿਖੇ ਉਹਨਾਂ ਦੇ ਘਰ ਦੇ ਵਿੱਚ ਮਾਤਮ ਦਾ ਜਿਹੜਾ ਸੋਗ ਦਾ ਜਿਹੜਾ ਮਾਹੌਲ ਬਣਿਆ ਹੋਇਆ ਵਾ। ਅ, ਬੜੀ ਜਿਹੜੀ ਅਤ ਨਿੰਦਨਯੋਗ ਘਟਨਾ ਹੋਈ ਆ। ਅ, ਜੋ ਸੁਖਵਿੰਦਰ ਸਿੰਘ ਜੀ ਅ, ਸਾਡੇ ਜੋ ਪਰਿਵਾਰ ਨੂੰ, ਸਾਡੇ ਪਿੰਡ ਨੂੰ, ਪਿੰਡ ਦੇ ਆ ਸ- ਜੋ ਸਾਕ ਸੰਬੰਧੀ ਆ ਸਾਰਿਆਂ ਨੂੰ ਜਿਹੜਾ ਇਸ ਘਟਨਾ ਦਾ ਕਰਕੇ ਸਦੀਵੀ ਵਿਛੋੜਾ ਦੇ ਗਏ ਆ। ਇਹ ਜਿਹੜੀ ਘਟਨਾ ਬੜੀ ਮੰਦਭਾਗੀ ਵਾਪਰੀ ਆ।